ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our new vlog. ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। Mister and Missus Sibia couple. ਤੇ ਅੱਜ ਮੈਂ ਸੂਟ ਪਾਇਆ ਸੀ ਕਾਲੇ ਰੰਗ ਦਾ। ਇਹਦੀਆਂ ਫੋਟੋਆਂ ਵੀਡੀਓਜ਼ ਰਹਿੰਦੀਆਂ ਸੀਗੀਆਂ ਤੇ ਉਹ ਆਪਾਂ ਇੰਸਟਾਗ੍ਰਾਮ ਤੇ, ਠੀਕ ਹੈ, ਅਪਲੋਡ ਕਰਨ ਵਾਸਤੇ ਕੀਤੀਆਂ ਨੇ। ਇਹਦੀ ਸਲਵਾਰ ਤੇ ਤਾਂ ਨਾ ਬਈ ਲੇਸ ਲੱਗੀ ਹੋਈ ਆ ਤੇ ਜਿਹੜੀ ਆਹ ਵਾਲਾ ਜਿਹੜਾ ਹੈਗਾ, ਇਹ ਤੇ ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਪਿਓਰ ਦਾ ਦੁਪੱਟਾ ਗਾ, ਚਨੂਨ ਸਪੂਨ ਦਾ ਸਟਾਫ ਆ ਸੂਟ ਦਾ। ਇਹ ਨਾਲ ਦੇ ਸੂਟ ਮਿਲ ਜਾਣਗੇ ਤੁਹਾਨੂੰ, ਡੀਐਮ ਤੁਸੀਂ ਕਰ ਸਕਦੇ ਹੋ। ਤੇ ਅੱਜ ਆਪਾਂ ਖੇਡ ਰਹੇ ਹਾਂ ਗਾਇਸ ਗੇਮ, ਠੀਕ ਹੈ। ਅੱਜ ਆਪਾਂ ਗੇਮ ਖੇਡ ਰਹੇ ਹਾਂ, ਮੈਂ, ਰਿੱਕੀ, ਬੇਅੰਤ ਤੇ ਮਹਿਕ, ਤੇ ਦੇਖਾਂਗੇ ਕੌਣ ਸਭ ਤੋਂ ਵੱਧ ਪੈਸੇ ਜਿੱਤਦਾ ਗਾ, ਠੀਕ ਹੈ। ਅੱਜ ਦੇਖਾਂਗੇ ਆਪਾਂ,
ਪੈਸੇ ਘਪਲਾ ਕਰਨੇ ਕੀ ਵਾਰੀ।
ਹੂੰ ਅੱਜ ਦੇਖਾਂਗੇ ਕੌਣ ਸਭ ਤੋਂ ਵੱਧ ਪੈਸੇ ਜਿੱਤਦਾ ਗਾ, ਠੀਕ ਹੈ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਆਪਣੇ ਬਲੌਗ ਦੇ ਨਾਲ। ਤਿਆਰੀਆਂ ਹੋ ਰਹੀਆਂ ਨੇ ਸਾਡੀ ਗੇਮ ਦੀਆਂ। ਲੈ ਵੀ ਜਸ਼ਨ, ਲਓ ਬਈ ਰਿੱਕੀ ਆ ਗਏ, ਠੀਕ ਹੈ। ਤੇ ਆਪਾਂ ਕਰਨਾਗਾ ਸਟਾਰਟ। ਫਸਟ ਤੇ ਆਪਾਂ ਰਿੱਕੀ ਤੋਂ ਹੀ ਸਟਾਰਟ ਕਰਵਾਵਾਂਗੇ, ਠੀਕ ਹੈ। ਸਾਰਿਆਂ ਨੇ ਬਾਕੀ ਇੱਧਰ ਆ ਜਾਓ,
ਆਉਣੇ।
ਸਾਰਿਆਂ ਬਾਰੇ ਚੇਂਜ ਕਰਿਆ ਕਰਾਂਗੇ। ਆ ਜਾ ਬੇਅੰਤ, ਇਹਨੂੰ ਲਾ ਕੇ ਦੇ ਦੇ। ਆਪਾਂ ਚਾਰਾਂ ਜਣਿਆਂ ਨੇ ਖੇਡਣੀ ਆ ਰਿੱਕੀ, ਠੀਕ ਹੈ, ਗੇਮ ਆ ਜਿਹੜੀ। ਓਕੇ, ਅਸੀਂ ਚਾਰੇ ਜਣੇ ਉੱਧਰ ਜਾਂਦੇ ਹਾਂ। ਮੈਂ ਆਪ ਹੀ ਰੱਖ ਦੂੰਗੀ, ਤੂੰ ਜਾ।
ਹਾਂਜੀ। ਕਿਉਂ ਨਹੀਂ, ਮੈਂ ਰੱਖ ਦਨੀ ਆ, ਤੁਸੀਂ ਵੀ ਚੀਟਿੰਗ ਕਰੋਗੇ।
ਹੈ ਮੇਰੇ ਵਾਰੀ ਚੇਂਜ ਕਰ ਦਿਓ, ਮੇਰੇ ਵਾਰੀ ਚੇਂਜ ਕਰ ਦਿਓ, ਗੱਲ ਹੀ ਨਿਬੜ ਗਈ।
ਹਾਂ। ਹਾਂ ਜੀ।
ਯੈਸ।
ਮੇਰੇ ਵਾਰੀ ਚੇਂਜ ਕਰ ਦਿਓ, ਗੱਲ ਇੱਥੇ ਨਿਬੜਦੀ ਆ ਕੁੱਲ ਮਿਲਾ ਕੇ।
ਫਿਰ ਮੈਂ ਤੁਸੀਂ ਵੀਡੀਓ ਉਧਰੋਂ ਬਣਾਓ ਨਾ।
ਇੱਧਰ ਹੀ ਬਣਾਵਾਂਗੇ ਵੀਡੀਓ। ਕਿਰਨ ਤੁਹਾਨੂੰ ਮੈਂ ਰੱਖ ਰਹੀ ਹਾਂ ਨਾ, ਉਹ ਮੇਰੀ ਬਣਾ ਰਹੀ ਆ।
ਅੱਛਾ।
ਜਿਹੜਾ ਜਿੱਤੂਗਾ, ਠੀਕ ਆ, ਦੇਖਾਂਗੇ ਵੀ ਕਿ- ਕਿਹੜਾ ਸਭ ਤੋਂ ਵੱਧ ਗੈਸ ਕਰਦਾ ਗਾ।
ਇੱਧਰ ਆ ਜਾ ਮੈਂ ਕਾ ਇੱਧਰ ਆ ਜਾ ਸਾਈਡ ਤੇ। ਦੇਖਣ ਲੱਗ ਗਈ। ਮੈਂ ਤਾਂ ਵੀਰੇ ਕੋਲ ਤਾਂ ਨਹੀਂ, ਆਪਦੇ ਕੋਲ
ਟੁੱਟੇ ਪੈਸੇ ਹੈਗੇ ਕਿਸੇ ਕੋਲ? ਟੁੱਟੇ ਪੈਸੇ,
ਕਿਉਂ?
ਟੁੱਟੇ ਪੈਸੇ ਹੈਗੇ ਕਿਸੇ ਕੋਲ?
ਕਿਵੇਂ?
ਆਧਾਰ ਕਾਰਡ
ਹੈ?
ਆਧਾਰ ਕਰ ਲਿਆ।
ਇੱਥੇ ਪੈਸੇ ਤਾਂ ਅੱਜ ਕੱਲ੍ਹ ਹੁੰਦੇ ਹੀ ਨਹੀਂ, ਆਧਾਰ ਕਾਰਡ ਹੀ ਹੁੰਦੇ ਆ।
ਨਹੀਂ, ਉੱਥੇ ਉਹ ਰੱਖ ਦੇਣਾ ਗੂਗਲ ਪੇ ਨੂੰ।
ਸਰਕਾਰੀ ਬੱਸ ਉਡੀਕਦੀਆਂ ਨੇ।
ਸਕੈਨਰ ਰੱਖ ਦੋ।
ਹਾਂ, ਹੋਰ ਸਰਕਾਰੀ ਬੱਸ ਉਡੀਕਦੀ ਮੈਂ ਧਰ ਗਈ ਹੈ।
ਮੇਰੇ ਪੰਜ ਸੌ ਦਾ ਨੋਟ ਖੁਲਾਉਣਾ ਨਹੀਂ ਪੈਂਦਾ ਹੁਣ।
ਹੋਰ ਆ ਲੈ ਯਾਰ ਯਾਰ ਬੰਦ ਕਰਾਉਣੇ ਆ ਕਹਿ ਕਹਾ ਕੇ।
ਸਹੀ ਗੱਲ ਆ।
ਹੁਣ ਤਾਂ ਕਰਾ ਦੋ ਵੀਰੇ, ਹੁਣ ਤਾਂ ਮੈਂ ਮੱਥ ਘੁੱਟ ਕਰ।
ਉਹ ਦੇਖ ਕਿਵੇਂ ਦੇਖੀ ਜਾਂਦਾ।
ਕੀ ਦੇਖੀ ਜਾਂਦਾ?
ਠੀਕ ਰਿਹਾ, ਖੰਗਾ ਤਾਂ ਨਹੀਂ ਬਾਅਦ ਚ?
ਇੱਧਰ ਚੱਕੀ।
ਖੰਗਿਆ ਸੀਗਾ ਥੋੜਾ ਜਿਹਾ।
ਹਾਂ ਵੀਰੇ, ਥੋੜਾ ਜਿਹਾ, ਪਰ ਸੁੱਤਾ ਪਿਆ ਨਹੀਂ ਖੰਘਿਆ ਜਮਾ ਵੀ।
ਖੰਗਦਾ
ਹਾਂ,
ਉਧਰੋਂ ਕਿੱਧਰੋਂ ਹੋ ਗਿਆ ਉਹਨੂੰ ਯਾਰ।
ਜੁੜੇ ਰਹੋ ਗਾਇਸ।
ਹਾਂ,
ਮੈਂ ਕਿਹਾ ਜੁੜੇ ਰਹੋ ਗਾਇਸ। ਪਹਿਲੀ ਵਾਰੀ ਕਿਹਦੀ ਆ?
ਮੈਂ ਦੱਸ ਦੂੰਗਾ ਪਹਿਲਾਂ ਤਾਂ।
ਵੀਰੇ ਦੀ। ਦੂਜੀ ਵਾਰੀ ਦੀਦੀ ਦੀ, ਤੀਜੀ ਵਾਰੀ ਮੇਰੀ,
ਆਮਾ।
ਇੱਧਰ ਨਹੀਂ ਆਉਣਾ ਤੁਸੀਂ,
ਚੌਥੀ ਵਾਰੀ ਨਾ
ਹਾਂ,
ਇੱਧਰ ਹੀ ਖੜਨਾ ਆਪਾਂ। ਇੱਧਰ ਤਾਂ ਜਸ਼ਨ ਹੀ ਆਊਗੀ।
ਇਹ ਇੱਧਰ ਆ ਕੇ ਦੱਸ ਪਹਿਲਾਂ।
ਜਸ਼ਨ ਚੈੱਕ ਕਰੀ ਚੱਲੀ ਵੀ ਕਿਹਨੇ ਕਿੰਨੇ ਸਹੀ ਉਹ ਕੀਤੀ ਆ, ਠੀਕ ਆ?
ਹਾਂਜੀ।
ਮੇਰੇ ਸਾਰੇ ਸਹੀ ਹੋਣਗੇ, ਮੈਂ ਸਾਰੇ ਪੀਤੇ ਹੋਏ ਆ।
ਸਾਰੇ ਤਾਂ ਸਾਰੇ ਨਹੀਂ ਪੀਤੇ ਹੁੰਦੇ ਆ।
ਵੀਰੇ ਕਈ ਵਾਰੀ ਬੜਾ ਫਰਕ ਪੈ ਜਾਂਦਾ।
ਹਾਂ, ਖੜ ਜੋ। ਰਿੱਕੀ, ਮਾਣੋ, ਮਹਿਕ
ਬੇਅੰਤ
ਤੇ ਬੇਅੰਤ।
ਬੇਅੰਤ ਜੇ ਇੱਕ ਵੀ ਤਾਂ ਸਹੀ ਦੱਸਿਆ ਗਿਆ, ਬੇਇੱਜ਼ਤੀ ਵਾਲੀ।
ਹਾਂ,
ਪਹਿਲਾਂ ਰਿੱਕੀ, ਫਿਰ ਮਾਣੋ, ਮਾਣੋ, ਫਿਰ ਬੇਅੰਤ, ਫਿਰ ਮਹਿਕ, ਠੀਕ ਆ?
ਠੀਕ ਠੀਕ ਹੈ, ਮੇਰੀ ਵਾਰੀ ਐਂਡ ਤੇ।
ਰਿੱਕੀ ਦਾ ਰਿੱਕੀ ਦਾ ਦੇਖਾਂਗੇ ਪਹਿਲਾਂ ਵੀ ਕਿੰਨੇ ਸਹੀ ਗੈਸ ਕਰੂਗਾ,
ਚੱਲ ਜਸ਼ਨ।
ਚੱਲ ਜਾ ਉਧਰ,
ਠੀਕ ਆ? ਮੇਰੇ ਤਾਂ ਯਾਦ ਵੀ ਨਹੀਂ ਰਹਿਣਾ ਕਿੱਥੇ ਕੀ ਸੀ। ਚਲੋ ਬਈ, ਤੂੰ ਦੇਖ ਕੇ ਦੱਸਣਾਗਾ, ਠੀਕ ਆ, ਵੀ ਸਹੀ ਦੱਸਿਆ ਕਿ ਰਿੱਕੀ ਨੇ ਗਲਤ ਦੱਸਿਆ। ਸਾਡੇ ਸਾਰਿਆਂ ਤੇ ਵੀ ਹੋਣਾ ਚਾਹੀਦਾ ਕੈਮਰਾ। ਇੱਧਰ ਆ ਜਾ ਮੈਂ ਤੂੰ ਉਧਰ ਖੜ ਜਾ, ਦੇਖਣਾ ਨਹੀਂ ਰਿੱਕੀ।
ਤੂੰ ਉੱਥੇ ਬਹਿ ਜਾ ਸਾਹਮਣੇ, ਮੈਂ ਤਾਂ ਕਿੱਥੋਂ ਦੇਖਦਾ।
ਕੋਈ ਨਾ, ਕੋਈ ਨਾ।
ਹਾਂ, ਚਲੋ ਬਾਈ।
ਆ ਵੀ ਮੈਂ ਪਹਿਲਾਂ
ਹਾਂ, ਪਹਿਲਾਂ ਇਹ ਕੀ ਆ?
ਜਲ ਜੀਰਾ,
ਜਲ ਜੀਰਾ ਇੱਕ, ਠੀਕ ਹੈ, ਸਹੀ ਆ, ਠੀਕ ਹੈ।
ਹਾਂਜੀ।
ਆਏ ਦੇਖਣਾ ਨਹੀਂ ਹੈਗਾ ਰਿੱਕੀ ਇੱਧਰ ਨੂੰ ਕਰਕੇ।
ਵੀਰਾ ਬੈਠਾ ਕੁਰਸੀ ਤੇ ਆ।
ਕੀ ਹੈ ਇਹ?
ਲਿਮਕਾ,
ਵੀਰੇ ਖੜੇ ਹੋ।
ਹੈ? ਨੋ। ਚਲੋ ਚਲੋ ਚਲੋ, ਆ ਤਾਂ ਹੋ ਗਿਆ, ਆ ਵੀ ਹੋ ਗਿਆ, ਆ ਵੀ ਹੋ ਗਿਆ।
ਦਾਰੂ ਦਾਰੂ।
ਸਪਰਾਈਟ ਸੀ ਓਏ।
ਆ ਗਿਆ।
ਇਹ ਲਿਮਕਾ,
ਨਹੀਂ।
ਵੀਰੇ ਸਾਰੇ ਪੀਤੇ ਹੋਏ ਨੇ।
ਆ ਵੀ ਹੋ ਗਿਆ। ਸਾਰੇ ਪੀਤੇ ਹੋਏ ਨੇ, ਮੈਂ ਤਾਂ ਸਾਰੇ ਪੀਤੇ ਹੋਏ ਨੇ। ਮੈਂ ਜਿੱਤੂਗਾ। ਮੈਂ ਕਿਹਾ ਕੌਣ ਜਿੱਤੂਗਾ? ਕਿ ਮੈਂ ਜਿੱਤੂਗਾ।
ਇਹ
ਇਹ ਥੰਬਸ ਅਪ,
ਦੱਸ ਸਹੀ ਹੈ?
ਹਾਂਜੀ।
ਆ ਰਹਿ ਗਿਆ।
ਮੱਖਣੀ,
ਇੱਕ ਰਹਿ ਗਿਆ।
ਕੋਕਾ ਕੋਲਾ। ਉਹ ਲਿਮਕਾ, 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 ਨਹੀਂ ਲਿਮਕਾ, ਲਿਮਕਾ
ਨਾ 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 ਬਈ ਨਾ ਨਾ ਨਾ, ਹੁਣ ਤਾਂ ਨਹੀਂ ਬਈ, ਨਹੀਂ, ਨਾ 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 ਰਿੱਕੀ, ਆਇਆ ਨਹੀਂ
ਨਹੀਂ।
ਹੈ।
ਉਸਤਾਦ, ਇਹ ਕੰਮ ਗਲਤ।
ਉਹ ਮੈਂ ਕਾਲੀ ਚ ਕਾਲੀ ਚ ਕਾਲੀ ਚ ਕਾਲੀ ਹੁੰਦਾ ਯਾਰ।
ਨਾ ਨਾ, ਕਿਆ ਇਹ ਕਾਹਲੀ ਚ ਨਹੀਂ ਬਈ। ਨਾ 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 ਨਾ, ਆਏ ਕਾਹਲੀ ਨਹੀਂ। ਨਾ ਨਾ, ਇਹ ਤਾਂ ਗਲਤ ਗੱਲ ਆ, ਇਹ ਤਾਂ ਜਮਾ ਗਲਤ ਗੱਲ ਆ, ਇਹ ਤਾਂ ਜਮਾ ਗਲਤ ਗੱਲ ਆ ਬਈ, ਇਹ ਨਹੀਂ, ਆਏ
ਚੱਲ ਅਗਲੀ
ਆਹ ਤਾਂ ਲਿਮਕਾ ਸਹੀ ਸੀ ਯਾਰ।
ਨਹੀਂ। ਨਾ ਨਾ ਨਾ, ਇਹ ਤਾਂ ਜਮਾ ਗਲਤ ਗੱਲ ਆ।
ਵੀਰੇ ਦਾ ਚੱਲ ਕੋਈ ਨਾ, ਇੱਕ ਨੰਬਰ ਦੇ ਦੋ।
ਖੜ ਜੋ, ਖੜ ਜੋ, ਹੁਣ ਇਹਨਾਂ ਦੇ ਮੈਂ ਬਦਲਦਾ, ਬਦਲ ਦੇ।
ਬਦਲਦਾ ਪਰੇ ਹਟੋ
ਆ ਜਾ ਵੀਰੇ।
ਪਾਈਪਾਂ ਹੀ ਬਦਲ ਦੇ ਕੱਲੀਆਂ, ਬਾਕੀ ਦਾ
ਰਿੱਕੀ ਬਦਲ ਦੂ,
ਨਹੀਂ, ਬੋਤਲਾਂ ਬਦਲਾਂਗੇ।
ਫਿਰ ਸਾਰਾ ਕੁਝ ਚੇਂਜ ਕਰਨਾ ਪਊ।
ਰਿੱਕੀ ਬਦਲਣਗੇ।
ਯਾਰ। ਤੁਸੀਂ ਪਹਿਲਾਂ ਪਰਾਂ ਨੂੰ ਮੂੰਹ ਕਰੋ, ਐ ਤਾਂ
ਬੈਠ ਕੇ ਵੀਰੇ ਖੜ ਕੇ ਵੱਧ ਵਧੀਆ ਪੀਤੇ।
ਪਰੀ ਆਏ ਕਿਵੇਂ ਤੁਸੀਂ ਇੱਥੇ ਲੁਕੋ ਕੇ
ਤੁਹਾਨੂੰ ਪਤਾ ਹੀ ਲੱਗ ਜੂ ਵੀ ਕੀ ਬਦਲੀ ਜਾਂਦਾ ਇਹ।
ਨਾ ਠੀਕ ਆ,
ਯਾਰ ਮੂੰਹ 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 ਪਰਾਂ ਨੂੰ ਕਰ ਲਓ ਯਾਰ।
ਇੱਥੋਂ ਦਿਖਣਾ ਹੀ ਨਹੀਂਗਾ। ਚਲੋ ਯਾਰ, ਮਰੇ ਹੀ ਕਰ ਲੈਨੇ ਆ।
ਚੱਲ ਠੀਕ।
ਝਾਕ ਮਾਂ ਵੀ, ਚੱਲ ਉਧਰ ਝਾਕ, ਝਾਕ ਉਧਰ।
ਲੈ ਲਓ ਯਾਰ, ਲਓ ਲਓ। ਹੁਣ ਪਾਣੀ ਨਾ ਧਰਦੀ ਲਿਮਕੇ ਦੀ ਜਗ੍ਹਾ ਤੇ,
ਆ ਫੜੋ
ਵੀਰੇ ਟੇਸਟ ਕਰਕੇ ਫੇਰ ਜਵਾਬ ਦੇਣਾ ਸੋਚ ਸਮਝ ਕੇ।
ਕਿਉਂਕਿ ਮੈਨੂੰ ਪਤਾ ਕਹਿੰਦੇ ਨਹੀਂ। ਮੈਂ ਤਾਂ ਆ ਕੇ ਮੈਂ ਕਿਹਾ ਕੌਣ ਜਿੱਤੂਗਾ? ਕਹਿੰਦੇ ਮੈਂ। ਮੈਂ ਤਾਂ ਕਹਿੰਦੇ ਸਾਰੇ ਪੀਤੇ ਹੋਏ ਨੇ।
ਸੋਚ ਸਮਝ ਕੇ ਜਵਾਬ ਦੇਣਾ, ਪੀ ਕੇ ਟੇਸਟ ਕਰਕੇ, ਜਦੋਂ ਗਲੇ 'ਚ ਲੰਘ ਗਿਆ ਨਾ।
ਹਾਂ ਹਾਂ, ਉਦੋਂ ਇਹ ਕਾਲੇ ਇੰਨੇ ਕਾਲੇ।
ਯਾਰ। ਮੈਂ ਵੀ ਪਰਾਂ ਝਾਕ ਲਾ ਯਾਰ।
ਤੇ ਨਾਲੇ ਦੁਬਾਰੇ ਸਿਪ ਨਹੀਂ ਪੀਣੀ, ਇੱਕ ਵਾਰੀ ਉਹ ਪੀਣੀ ਹੈ।
ਠੀਕ ਹੈ। ਯਾਰ, ਕਈ ਵਾਰ ਟੇਸਟ ਨਹੀਂ ਆਉਂਦਾ ਹੁੰਦਾ।
ਨਾ ਆਵੇ, ਜ਼ੁਕਾਮ ਹੋਇਆ ਉਹ ਤੁਹਾਡੇ ਨੱਕ ਬੰਦ ਹੋਣਗੇ ਜੇ ਟੇਸਟ ਨਾ ਆਏ। ਇੰਨਾ ਸਮਾਂ ਰਿੱਕੀ, ਸਮੇਂ ਦੀ ਬਰਬਾਦੀ ਕਰ ਰਹੇ ਹੋ ਕੁੱਲ ਮਿਲਾ ਕੇ।
ਮਨਪ੍ਰੀਤ ਸਕਿਪ ਕਰੀ।
ਖੜ ਜਾ ਬੰਦਾ, ਪੈਪਾਂ ਹੀ ਨਹੀਂ ਪੈਣੀਆਂ।
ਪੈਣਗੇ ਵੀਰੇ।
ਪੈਪਾਂ ਕਿਉਂ ਨਹੀਂ ਪੈਣੀਆਂ? ਉੱਪਰੋਂ ਪਾਓ, ਉੱਪਰ ਦੀ ਨੀਚੇ ਲੈ ਕੇ ਜਾਓ।
ਤੂੰ ਜਾ ਯਾਰ ਪਰਲੇ ਪਾਸੇ ਪੇ ਪਾ ਦਾਂਗੇ ਤੈਨੂੰ।
ਕੋਈ ਵੀ ਚਲਾ ਕੇ ਦੇ ਦੇ ਤੈਨੂੰ।
ਪਾ ਦੇ। ਚਲੋ ਹਾਂ,
ਪੂਰੇ ਦੇਖੀ ਵੀ
ਪੈ ਗਈ ਵੀਰੇ।
ਜਾਣ ਦੇ ਜਾਣ।
ਮਨਪ੍ਰੀਤ ਨਹੀਂ ਜਿੱਤਣੀ ਚਾਹੀਦੀ, ਪੂਰਾ ਜ਼ੋਰ ਲੱਗਿਆ ਪਿਆ ਤੁਹਾਡਾ।
ਕਿਹਦਾ?
ਆਪਣਾ ਪੂਰਾ ਉਹ ਕਰਨਾ।
ਵੀਰੇ ਆ ਉਰੇ ਰੱਖਣੀ ਪਊ।
ਵੀਡੀਓ ਚੱਲੀ ਜਾਂਦੀ ਆਪਣੀ?
ਕੰਪੀਟੀਸ਼ਨ ਦੇਣਾ ਮੈਂ ਤੁਹਾਨੂੰ ਪੂਰਾ ਤਕੜਾ।
ਵੀਡੀਓ ਚੱਲੀ ਜਾਂਦੀ ਆਪਣੀ, ਭਲਾ ਦੱਸ।
ਵੀਰੇ ਤੇ ਹਾਸੀ ਦੀ, ਵੀਰੇ ਕਹਿੰਦਾ ਮੈਂ ਹੀ ਜਿੱਤ।
ਹਾਂਜੀ ਹਾਂਜੀ।
ਕਹਿੰਦੇ ਮੈਂ ਹੀ ਜਿੱਤੂ।
ਟੇਸਟ ਕੀਤਾ ਹੀ ਸਾਰੇ।
ਗਾਇਸ, ਸਪੋਰਟ ਕਰਿਓ ਤੁਸੀਂ ਸਾਡੀ ਗੇਮ ਨੂੰ, ਅਸੀਂ ਬਹੁਤ ਗੇਮਾਂ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ।
ਓਏ ਮੇਰੀ ਗੱਲ ਸੁਣ, ਥੋੜਾ ਥੋੜਾ ਪੀਓ। ਇਹ ਨਾ ਜੀਜੇ ਇਹ ਵੱਧ ਪੀਤੇ ਗਏ, ਪੈਪਾਂ ਹੀ ਨਹੀਂ ਜਾਣੀਆਂ ਥੱਲੇ ਹੁਣ।
ਹਾਂ,
ਜਿਹੜਾ ਚੌਥਾ ਬੰਦਾ।
ਹੁਣ ਤਾਂ ਆਉਣੀ ਨਹੀਂ, ਹੁਣ ਤਾਂ ਕੁਛ ਆਉਣੀ ਨਹੀਂ।
ਨਹੀਂ, ਉਹ ਇੱਕ ਜਣਾ ਇਹ ਚੱਕ ਕੇ ਖੜ ਜੂਗਾ ਨਾ ਥੱਲੇ ਇੱਧਰ ਜਾ ਕੇ। ਡੱਬਾ ਨਹੀਂ ਸੀ ਨਾ ਸਾਡਾ ਵਧੀਆ।
ਚੱਲ ਆ ਜਾ, ਕੌਣ ਆਊ
ਆ ਜਾਓ।
ਮੈਂ ਮੈਂ ਮੈਂ
ਸੈਕਿੰਡ ਤੇ? ਚੱਲ ਆ ਜਾ,
ਚਲੋ ਚਲੋ।
ਯੈਸ, ਮਨਪ੍ਰੀਤ ਕੌਰ ਸੀਵੀਆ ਮੈਂ ਪੈਪ ਪੂਰੇ। ਪਹਿਲਾਂ ਕਿਹੜਾ ਪੀਵਾਂ?
ਜਿਹੜਾ ਮਰਜ਼ੀ ਪੀ ਲਓ।
ਫੜ ਕੇ ਟੇਸਟ ਕਰ।
ਸਪਰਾਈਟ,
ਹਾਂਜੀ।
ਚੱਲ ਕਰ ਓਕੇ।
Coca Cola,
wow, ਅੱਗੇ ਜਾ ਰਹੇ ਨੇ ਦੀਦੀ ਵੀਰੇ।
Limca,
wow.
Thums Up,
ਬਸ ਸਾਰੇ ਹੋ ਗਏ ਉਦਾਂ।
Jaljeera.
Wow.
ਇਹਨੂੰ ਕਹਿੰਦੇ ਆ ਕਿਉਂ? ਕਿਉਂਕਿ ਮੈਂ ਸਾਰੇ ਟਰਾਈ ਕੀਤੇ ਹੋਏ। ਐ ਨਹੀਂ ਕਹਿੰਦੇ ਹੁੰਦੇ ਆ, ਐ ਨਹੀਂ ਪਹਿਲੀਆਂ ਚ ਗੇਮ ਤੋਂ ਗੇਮ ਤੋਂ ਪਹਿਲਾਂ ਨਹੀਂ ਕਹੀਦਾ ਹੁੰਦਾ।
ਵੀਰੇ ਨੇ ਕਾਹਲੀ ਕੀਤੀ ਥੋੜੀ, ਜਿੱਤ ਵੀਰਾ ਵੀ ਜਾਂਦਾ। ਵੀਰੇ ਨੇ ਨਾ, ਹਾਂ ਨਹੀਂ, ਵੀਰਾ ਥੋੜਾ ਜਿਹਾ ਟੇਸਟ ਘੱਟ ਕਰਕੇ ਉਦੋਂ ਬਾਅਦ ਪਹਿਲਾਂ ਹੀ ਦੱਸ
ਚਲੋ ਕਰੋ ਪਰਾਂ ਨੂੰ।
ਹੁਣ ਬਦਲ ਦੋ ਬਸ, ਮੈਂ ਤਾਂ ਇੱਧਰ ਆ ਸਕਦੀ ਹਾਂ।
ਬਦਲ ਚੱਲ ਦੀਦੀ, ਹੁਣ ਤੇਰੀ ਵਾਰੀ।
ਲੋ ਬਈ, ਹੁਣ ਇਹਨਾਂ ਦੋਨਾਂ ਨੂੰ ਚੈਲੰਜ ਆ, ਇਹਨਾਂ ਦੋਨਾਂ ਨੇ ਮੈਨੂੰ ਹਰਾਉਣਾ ਗਾ। ਆਹ ਚੀਜ਼ ਆ,
ਮੈਂ ਤਾਂ ਟੇਸਟ ਹੀ ਭੁੱਲ ਗਈ ਕਿਹੋ ਜਿਹੇ ਹੁੰਦੇ।
ਇਹਨਾਂ ਦੋਨਾਂ ਨੇ ਹੁਣ ਮੈਨੂੰ ਹਰਾਉਣਾ ਹੈਗਾ ਮੈਨੂੰ। ਹਾ ਹਾ ਹਾ।
ਸ਼ੋਰ ਤਾਂ ਨਹੀਂ ਕਹਿ ਸਕਦੀ, ਤਿੰਨ ਕੁ ਤਾਂ ਦੱਸ ਸਕਦੇ।
ਦੇਖਦੇ ਆ ਕੀ ਬਣਦਾ। ਰਿੱਕੀ ਦੇ ਦੋ ਪੁਆਇੰਟ ਗਾਇਸ ਤੇ ਮੇਰੇ ਹੈਗੇ ਆ ਪੰਜ ਪੁਆਇੰਟ। ਹੁਣ ਕੌਣ ਆਊਗਾ? ਮੈਕੂ
ਖੜ ਜਾ ਤੂੰ।
ਬੇਅੰਤ ਦੀਦੀ ਆਊਗੀ।
ਬੇਅੰਤ ਆਊਗੀ।
ਹਾਂਜੀ।
ਠੀਕ ਆ ਬੇਅੰਤ, ਹੁਣ ਤੂੰ ਆਏਗੀ। ਚੇਂਜ ਕਰ ਲੈਂਦੇ ਪਹਿਲਾਂ, ਹੁਣ ਬੇਅੰਤ ਦੀ ਵਾਰੀ। ਜਿਹੜਾ ਜਿੱਤੂ ਸਾਰੀਆਂ ਕੋਲਡ ਡਰਿੰਕ ਉਹਨੂੰ ਮਿਲਦੀ।
ਆ ਜਾ ਬੇਅੰਤ, ਠੀਕ ਹੈ ਨਾ? ਸਹੀ ਹੈ ਨਾ?
ਚੱਲ ਬਈ ਬੇਅੰਤ,
ਚੱਲ ਬੇਅੰਤ ਦੀ।
ਸਹੀ ਹੈ ਨਾ?
ਹਾਂ
ਹਾਂਜੀ ਹਾਂਜੀ।
ਵੀਡੀਓ ਬਣੀ ਜਾਂਦੀ ਆ।
ਚੱਲ ਬਈ,
ਵੀਰੇ,
ਹਾਂ ਵੀਰੇ।
ਚੱਲ
ਇੱਧਰ ਨੂੰ ਤਾਂ ਕਰ ਲਓ ਮਾੜਾ।
ਚੱਲ ਬੇਅੰਤ, ਚੱਲ ਦੋਨਾਂ ਜਾਣਾ।
ਚੱਲ ਬੇਅੰਤ, ਕਿਹੜਾ ਮਰਜ਼ੀ ਟਰਾਈ ਕਰ, ਜਲਦੀ ਕਰ, ਦੱਸ ਦੀ ਮੈਨੂੰ।
ਪੈਪਾ ਤਾਂ ਮੇਰੇ ਤੋਂ ਲੱਗਿਆ। ਸਪਰਾਈਟ।
ਕੱਪ।
ਓ ਮਾਈ ਗॉड।
ਬੇਅੰਤ ਤੇਰਾ ਜਿਵੇਂ ਚੱਲ ਲਿਆ, ਤੇਰਾ ਤਾਂ ਲਾ ਲਿਆ ਹਿਸਾਬ।
ਉਹ ਤੇਰਾ ਲਾ ਲਿਆ ਹਿਸਾਬ ਉਹ ਮੇਰੇ ਨਾਲ ਦੀ ਨਹੀਂ ਆ।
ਜਲ ਜੀਰਾ।
ਦੋਨੇ ਭੈਣ
ਮਤਲਬ ਸਹੀ ਆ, ਸਹੀ ਆ।
ਦੋਨੇ ਭੈਣ ਭਰਾ ਇੱਕੋ ਜਿਹੇ, ਹਾਰ ਗਈ ਮੈਂ ਤਾਂ ਮੇਰੇ ਤੋਂ।
ਚੱਲ।
ਇਹ ਹੈ ਕੋਕਾ ਕੋਲਾ।
ਹਾਂ ਓਏ।
ਮੇਰੇ ਕਾਲੀ ਕਰ ਗਈ ਥੋੜੀ, ਨਹੀਂ ਤਾਂ ਉਹ ਵੀ ਦੱਸ ਦਿੰਦੀ।
ਚੱਲ।
ਜਿੱਤਣ ਦੀ ਕਾਹਲ ਸੀ ਰਿੱਕੀ ਨੂੰ ਵੀ, ਓਵਰ ਕੌਨਫੀਡੈਂਸ ਮਾਰ ਗਿਆ ਅੱਜ।
ਸਪਰਾਈਟ।
ਗਲਤ।
ਓ ਮਾਈ ਗॉड, ਲਿਮਕਾ ਸੀ।
ਸਪਰਾਈਟ ਤੈਨੂੰ ਜ਼ਿਆਦਾ ਹੀ ਪਸੰਦ ਲੱਗਦਾ।
ਇੱਕ ਰਹਿ ਗਿਆ ਤੇਰਾ, ਆ ਰਹਿ ਗਿਆ ਕੱਲਾ, ਆ ਰਹਿ ਗਿਆ ਕੱਲਾ।
ਦੋ ਵਾਰੀ ਕਹਤਾ ਨਾ ਮੈਂ, ਲਿਮਕਾ ਸੀ ਵੈਸੇ। ਸਮਝ।
ਇਹ ਸਪਰਾਈਟ ਆ।
ਓ ਮਾਈ ਗॉड, ਮੈਂ ਤਾਂ ਜਮੀ ਆ ਗਈ।
ਦੋ ਦੋਵੇਂ ਸੇਮ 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 ਟੱਕਰ ਦੇ ਰਹੇ ਆ।
ਹੁਣ ਮੇਰੀ ਵਾਰੀ।
ਦੋਨੇ ਭੈਣ ਭਰਾ ਇੱਕੋ ਜਿਹੇ ਨੇ, ਦੋਨੇ ਸੇਮ ਸੇਮ ਟੱਕਰ ਦੇ ਰਹੇ ਨੇ।
ਚੱਲ ਜਾ ਪਰਾਂ, ਜਾ ਪਰਾਂ।
ਓ ਮਾਈ ਗॉਡ,
ਹਾਂਜੀ,
ਆ ਲੈ ਫੜ, ਪੈਪਾ ਫੜ, ਪੈਪਾ ਫੜੀ ਮੈਂ
ਟੇਸਟ ਦਾ ਪਤਾ ਹੀ ਨਹੀਂ ਲੱਗਦਾ ਸਪਰਾਈਟ ਦਾ ਤੇ ਉਹਦਾ।
ਖੜ ਜਾ, ਆ ਰਹਿ ਗਈ ਅਜੇ।
ਪੈਪਾ ਫੜ।
ਲੈ, ਮੈਂ ਕੂ ਰਹਿ ਗਈ ਕੱਲੀ ਹੁਣ। ਹਾਂ,
ਜਿੱਤਣਗੇ ਤਾਂ ਦੀਦੀ।
ਕੀ ਪਤਾ ਮੈਕੂ ਵੀ ਟੱਕਰ ਦੇ ਸਕਦੀ ਆ।
ਆ ਲੈ, ਚੱਲ ਲਾ ਪੈਪਾ।
ਹਾਂ ਦੀਦੀ, ਹੋ ਸਕਦਾ,
ਫੜ, ਇੱਕ ਮਿੰਟ ਖੜ ਜਾ।
ਪਰ ਪਾਈਪਾਂ ਦਾ ਟੇਸਟ ਦਾ ਨਹੀਂ ਪਤਾ।
ਇਹਨੂੰ ਚੱਕੀ, ਇਹਨੂੰ ਚੱਕੀ, ਇਹਨੂੰ ਚੱਕੀ।
ਕਿਉਂ ਨਹੀਂ ਲੱਗਦਾ?
ਆ ਫੜੀ, ਆ ਫੜੀ, ਆ ਫੜੀ।
ਮੈਨੂੰ ਕਿਵੇਂ ਲੱਗ ਗਿਆ?
ਲੈ ਆਪਾਂ ਆ ਚ ਤਾਂ ਚੱਕ ਮੜੀ, ਤਾਂ ਚੱਕ।
ਖੇਡਾਂਗੇ ਨਾ ਆਪਾਂ ਫਿਰ ਵੀਰੇ, ਆਪਾਂ ਅਗਲੀ ਵਾਰ ਆਪਾਂ ਜਿੱਤਣਾਗਾ, ਠੀਕ ਹੈ?
ਚੱਲ ਕੋਈ ਨਹੀਂ। ਆ ਲੈ,
ਕੋਈ ਨਾ, ਹੋਰ ਗੇਮਾਂ ਵੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਦੇਖਦੇ ਹਾਂ ਤੁਹਾਨੂੰ ਜਿੱਤਦੇ ਆ।
ਆ ਲੈ। ਏ ਸਾਈਡ ਤੋਂ ਹੀ ਲੰਘ ਗਿਆ।
ਤੁਸੀਂ ਪਾ ਲਓ ਪੈਪਾ, ਸਾਂਭ ਕੇ ਰੱਖੋ, ਆਪਣੇ ਕੰਮ ਆ ਜਾਂਦੀ ਹੈ ਕਈ ਵਾਰ।
ਇੱਕ ਰਹਿ ਗਈ।
ਆ ਜਾ ਮੈਂ ਕਿਹਾ
ਚੱਲ ਬਈ,
ਆ ਜਾਓ ਵੀਰੇ। ਐ
ਮੈਂ ਕੋਣ ਤੂੰ ਨਾ ਕਹਦੀ, ਮੈਨੂੰ ਤਾਂ ਸਾਰੇ ਟੇਸਟ ਪਤਾ।
ਆ ਦਿਖਾ ਰਹੀ ਨੇ ਇੱਧਰ ਵੀ।
ਹਾਂ ਹਾਂ ਵੀਰੇ।
ਹਾਂ ਹਾਂ ਵੀਰੇ।
ਹਾਂ ਚੱਲ,
ਟੇਸਟ ਨਹੀਂ ਪਤਾ। ਮੈਂ ਤਿੰਨ ਕਿਹਾ ਸੀ, ਮੈਂ ਤਿੰਨ ਦੱਸ ਸਕਦੀ, ਪਰ ਮੈਂ ਦੋ ਹੀ ਦੱਸੇ।
ਆ ਖੋਲ ਕੇ ਦਿਖਾਇਆ ਕਰੋ ਉਧਰ ਵੀਡੀਓ 'ਚ।
ਲਾਹੌਰੀ ਜੀਰਾ।
ਹਾਂ ਚਲ ਓਕੇ।
ਸਹੀ ਹੈ, ਓਕੇ।
Yes, thank you very much.
Lahori ਜੀਰਾ ਤਾਂ ਐ ਕਹਿੰਦੀ ਆ,
ਜਲ ਜੀਰਾ ਕਹਿੰਦੇ ਸਿੱਧਾ ਤੂੰ।
ਕੋਕਾ ਕੋਲਾ।
ਹਾਂ, ਗੁੱਡ ਗੁੱਡ।
ਮੈਨੂੰ ਲੱਗਦਾ ਇਹ ਮੈਨੂੰ ਟੱਕਰ ਦੂ। ਜਲਦੀ ਬੋਲ।
ਸਪਰਾਈਟ।
ਗਲਤ।
ਆ ਦੋ ਰਹਿ ਗਏ।
ਤੇਰੇ ਤਾਂ ਸਾਰੇ ਇੱਕੋ ਜਿਹੇ ਹੀ ਨੇ।
ਦੱਸ ਦੱਸ ਹੁਣ, ਦੱਸ ਆ ਦੱਸ,
ਨਾ ਦੱਸ।
ਦੋ ਪੈਕ ਪੈਕ ਚ ਵੀ ਪਾਈਆਂ ਹੋ ਸਕਦੀਆਂ, ਇਹਦਾ
ਜਲਦੀ ਬੋਲ।
ਹਾਂ।
ਗੈਸਿੰਗ ਗੇਮ ਆ।
ਦੱਸ ਦੱਸ।
ਲਿਮਕਾ।
ਬਸ ਸਰ ਗਿਆ ਤੇਰਾ ਤਾਂ,
ਬਸ।
ਓਏ ਲਿਮਕਾ ਤੇ ਆ ਕੇ ਮਾੜਾ
ਜਮੀ ਸਰ ਗਿਆ।
ਓ ਮਾਈ ਗॉड,
ਜਮਾ ਮਾੜਾ ਮੋਟਾ ਤਾਂ ਦੇਖ ਲੈ, ਐ ਕਿਵੇਂ ਲੱਗ ਗਈ।
ਚੱਲ ਦੱਸ ਅੱਗੇ।
ਲਵੇ ਲਾਉਣੇ ਵੀ ਨੰਗੀ। ਦੱਸ। Thumbs up.
ਕੱਟ। ਉਹਦਾ ਯਾਰ
ਦੋ
ਲਓ
ਥੰਮ ਲਿਮਕਾ ਯਾਰ, ਆ ਲਿਮਕਾ ਯਾਰ, ਆ ਲਿਮਕਾ ਯਾਰ, ਉਹ ਜਮੀ ਸਰੇ ਬਾਹਰ ਲਿਮਕਾ ਕਹਿੰਦੀ।
ਦੋ ਦੋ ਦੋ। ਮੈਂ ਸਪਰਾਈਟ ਕੀਤਾ ਸੀ ਦੋਨਾਂ ਨੇ।
ਬਈ, ਇੱਕ ਸਾਡੀ ਵੀਡੀਓ ਇੱਧਰ, ਸਾਡੀ ਫੋਟੋ ਖਿੱਚਦੇ ਚਾਰਾਂ ਜਾਣਿਆਂ ਦੀ। ਆ ਜੋ, ਏਦਾਂ ਏਦਾਂ ਏਦਾਂ।
ਹਾਂਜੀ ਬਈ, ਰਿਜ਼ਲਟ ਅਨਾਉਂਸ ਕਰਨਗੇ ਸਭ ਤੋਂ ਪਹਿਲਾਂ ਜਿਹੜੇ ਬੰਦੇ ਨੇ ਕਿਹਾ ਸੀ ਮੈਂ ਜਿੱਤੂਗਾ।
ਮਨਪ੍ਰੀਤ ਜਿੱਤ ਗਈ, ਮੈਂ ਪਤਾ ਹੀ ਹੈ ਸਾਰਿਆਂ ਨੂੰ, ਵੀਡੀਓ ਦੇਖ ਲਈ।
ਆਪਾਂ ਤਿੰਨੇ ਜਣੇ ਬਰਾਬਰ ਨੇ।
ਮੇਰੇ ਬਾਈ ਪੰਜ ਨੰਬਰ ਸੀ, ਮੈਂ ਸਾਰੇ ਸਹੀ ਦੱਸੇ ਸੀਗੇ।
ਆਪੇ ਤਿੰਨ ਸੈਕਿੰਡ।
ਇੱਥੋਂ ਪਤਾ ਲੱਗਦਾ ਵੀ ਇਹ ਬਾਹਰਲਾ ਵੱਧ ਝੁਲਸਦੀ ਆ,
ਤੇ ਇਹ ਤਿੰਨੇ ਜਾਣੇ
ਅੱਛਾ ਸਹੀ।
ਅਸੀਂ ਘੱਟ ਖਾਂਦੇ ਆ, ਅਸੀਂ ਘੱਟ ਪੀਂਦੇ ਆ।
ਹਾਂ, ਵੀਰੇ ਨੇ ਸਹੀ ਗੱਲ ਕਹੀ ਆ,
ਐਂ ਵੀ ਕਹਿ ਸਕਦੇ ਸੀ ਬਾਹਰਲਾ ਵੱਧ ਖਾਂਦੀ ਆ। ਖਾਂਦੀ ਵਾਲੀ ਗੱਲ ਨਹੀਂ ਹੈਗੀ, ਪੀਨੀ ਆ, ਬਾਹਰਲਾ ਵੱਧ ਪੀਨੀ ਆ।
ਸਹੀ ਗੱਲ ਕਹੀ ਆ।
ਝੁਲਸਦੀ ਕੀ ਹੁੰਦਾ? What you mean ਬਾਈ ਝੁਲਸਦੀ ਆ?
ਨਹੀਂ, ਜਿਹੜਾ ਵੱਧ ਪੀਂਦੀ ਆ ਝੁਲਸਣਾ ਹੁੰਦਾ।
ਤੁਹਾਨੂੰ ਇੱਕ ਗੱਲ ਕਹਾਂ, ਥੰਬਸ ਅਪ। ਮੈਂ ਅਹ ਮੈਨੂੰ ਮੈਨੂੰ ਨਾ ਕੋਕ ਮੈਂ ਜ਼ਿਆਦਾ ਪੀਂਦੀ ਆ, ਤਾਂ ਮੈਨੂੰ ਕੋਕ ਦਾ ਟੇਸਟ ਪੂਰਾ ਪੱਕਾ ਯਾਦ ਆ, ਲਿਮਕੇ ਦਾ ਵੀ, ਸਪਰਾਈਟ ਦਾ ਵੀ, ਇਹ ਚਾਰੇ ਚੀਜ਼ਾਂ ਮੈਂ ਹਮੇਸ਼ਾ ਪੀਂਦੀ ਆ, ਠੀਕ ਆ। ਤੇ ਜਲ ਜੀਰਾ ਤਾਂ ਸਾਰਿਆਂ ਨੂੰ ਹੀ ਪਤਾ ਵੀ ਇਹਦਾ ਟੇਸਟ ਕਿਹੋ ਜਿਹਾ ਹੁੰਦਾ ਗਾ, ਤੇ ਇਹਦੇ ਵਿੱਚ ਤਾਂ ਕੋਈ ਦੋ ਰਿਆਂ ਹੈ ਨਹੀਂ ਸੀਗੀਆਂ।
ਹੂੰ।
ਤੇ ਇਹ ਸੀਗੀ ਆਪਣੀ ਅੱਜ ਦੀ ਛੋਟੀ ਜਿਹੀ ਗੇਮ।
ਮਤਲਬ ਭਾਬੀ ਨੇ ਜਾਣ ਕੇ ਉਹ ਚੀਜ਼ਾਂ ਮੰਗਾਈਆਂ ਜਿਹੜੀ ਭਾਬੀ ਨੂੰ ਪਤਾ ਸੀ।
ਤੇ ਨਹੀਂ, ਇਹ ਸਾਰੀ ਚੀਜ਼ ਇਹਨਾਂ ਸਾਰਿਆਂ ਦੀ ਵਿਨਰ ਆ ਬਾਈ ਮੈਂ ਅੱਜ, ਠੀਕ ਹੈ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਮੇਰੀਆਂ।
ਤੁਹਾਡੀਆਂ।
ਹਾਂ,
ਜਿੱਤ ਗਏ ਦੀਦੀ ਸਾਰੇ
ਆ ਡੱਬਾ ਸਾਡਾ, ਡੱਬਾ ਸਾਡਾ,
ਪੈਪਾਂ ਡੱਬਾ ਤੁਹਾਡਾ, ਜਿਹੜੇ ਹਾਰ ਗਏ।
ਮਾਈ ਗੋਡ।
ਡੱਬਾ ਸਾਡਾ।
ਓ ਮਾਈ ਗੋਡ, ਬੇਅੰਤ ਕਹਿੰਦੀ ਓ ਮਾਈ ਗੋਡ।
ਆਪਾਂ ਨੇ ਪੈਸੇ ਰੱਖਣੇ ਸੀ ਦੀਦੀ ਜਿੱਤ।
ਹਾਂ, ਪੈਸੇ ਰੱਖਣੇ ਸੀਗੇ,
ਸਹੀ ਗੱਲ, ਆਪਣੇ ਕੋਲ ਤਾਂ ਕੁਝ ਵੀ ਨਹੀਂ ਸੀ ਆਉਣਾ।
ਹੋਰ ਆ ਗੂਗਲ ਪੇ ਨੰਬਰ ਹੈਗਾ, ਜਿਹਨੇ ਕਰਨੇ ਨੇ ਕਰ ਸਕਦੇ।
ਗੱਲ ਪੱਕੀ ਆ। ਮੇਰੀ ਗੱਲ ਸੁਣੋ, ਆਹ ਐ ਕਰੋ, ਇਹ ਆ ਪੈਪਾਂ ਧੋ ਕੇ ਸਾਂਭ ਲਓ। ਓਏ,
ਇੱਕ ਇੱਥੇ ਪਈ ਸੀ।
ਹਾਲੇ ਤਾਂ ਇਹ ਡੱਬਾ ਵੱਡਾ ਹੁੰਦਾ, ਫਿਰ ਵੱਧ ਰੱਖਣੀ ਸੀ, ਫਿਰ ਬੰਦਾ ਬੜਾ ਕਨਫਿਊਜ਼ ਹੁੰਦਾ।
ਹਾਂ।
ਅਗਲੀ ਵਾਰ ਜਿਹੜੀ ਗੇਮ ਕਰਾਂਗੇ, ਉਹਦੇ ਵਿੱਚ ਵੱਧ ਚੀਜ਼ਾਂ ਰੱਖਾਂਗੇ।
ਹਾਂਜੀ।
ਉਹ ਇਹਦੇ ਢੱਕਣ ਕਿੱਧਰ ਗਏ ਆਪਣੇ? ਢੱਕਣ ਲੱਭੋ।
ਕੱਲਾ ਇਹਦਾ ਟੇਸਟ ਤੇ ਇਹਦਾ ਟੇਸਟ ਡਿਫਰੈਂਟ ਆ, ਬਾਕੀ ਸਭ ਤਾਂ ਸੇਮ ਜਿਹੀ ਨੇ।
ਕਿਉਂ ਸੇਮ ਨੇ? ਸਪਰਾਈਟ ਦਾ ਅਲੱਗ ਹੈ, ਲਿਮਕੇ ਦਾ ਅਲੱਗ ਆ। ਪੀ ਕੇ ਦੇਖ ਲਈ ਸਾਹਮਣੇ। ਗੱਲ ਕੀ ਹੈ ਵੀ ਮੈਂ ਵੱਧ ਝੁਲਸਦੀ ਆ ਬਸ, ਇਹਦਾ ਮਤਲਬ ਰਿੱਕੀ ਦੀ ਗੱਲ ਮੈਨੂੰ ਜਾਇਜ਼ ਲੱਗੀ।
ਭਾਬੀ ਮੰਨ ਗਏ ਵੀ ਭਾਬੀ ਵੱਧ ਝੁਲਸਦੇ ਆ।
ਹਾਂ, ਇੱਕ ਹੋਰ ਰੈੱਡ ਰੈੱਡ ਢੱਕਣ ਲੱਭੋ ਹੁਣ।
ਨਹੀਂ, ਇਹਦੇ ਵਿੱਚ ਦੂਸਰਾ ਵਾਲੀ ਗੱਲ ਨਹੀਂ, ਇਹਦੇ ਵਿੱਚ ਟੇਸਟ ਦਾ ਪਤਾ ਦੀਦੀ ਨੂੰ ਵੀ ਕਿਹੜੇ ਦਾ ਕਿਹੜਾ ਟੇਸਟ ਆ।
ਹਾਂ, ਸਾਰੇ ਟੇਸਟ ਮੈਨੂੰ ਪਤਾ ਸੀ, ਸਾਰੇ ਪੀਤੇ ਹੋਏ ਆ ਮੈਂ ਇਹ ਤਾਂ। ਹਾਂਜੀ, ਮਨਪ੍ਰੀਤ ਕੌਰ ਜੇਤੂ ਹੋ ਚੁੱਕੇ ਨੇ। ਜੇਤੂ ਟੀਮ ਨੂੰ ਦਿੱਤਾ ਜਾਂਦਾ ਇਨਾਮ।
ਇਹ ਸਾਰਾ ਕੁਝ ਮਿਲ ਚੁੱਕਿਆ। ਤੁਹਾਨੂੰ ਇਨਾਮ ਚ ਦਿੱਤਾ ਜਾਂਦਾ ਹੈ।
ਇਹ ਸਾਰੇ ਇਨਾਮ ਦਿੱਤੇ, ਇਨਾਮ ਚ ਦਿੱਤੇ ਜਾਂਦੇ ਨੇ ਮੈਨੂੰ। ਲਓ ਬਈ ਗਾਇਜ਼, ਇਹ ਸੀਗਾ ਆਪਣਾ ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ, ਜਿਹਦੇ ਵਿੱਚ ਅ, ਵਿਜੇਤਾ ਹੈਗੀ ਆ ਮਨਪ੍ਰੀਤ ਕੌਰ ਸੀਵੀਆ। ਤਾਂ ਇਸ ਗੇਮ ਨੂੰ ਵਿਨਰ ਕਰਦੇ ਹੋਏ ਮੈਨੂੰ ਅੱਗੇ ਖਤਰੋਂ ਕੇ ਖਿਲਾੜੀ ਮੇ ਜਾਣਾ ਚਾਹੀਦਾ ਜਾਂ ਨਹੀਂ, ਠੀਕ ਹੈ। ਤੇ ਇਹਨਾਂ ਨੂੰ ਬੜਾ ਦੁੱਖ ਹੋ ਰਿਹਾਗਾ। ਚਾਹੇ ਮੈਂ ਜਿੱਤੀ ਆ ਸਾਰੀਆਂ ਕੋਲਡ ਡਰਿੰਕਾਂ, ਪਰ ਪੀਣੀਆਂ ਇਹਨਾਂ ਨਹੀਂ ਨੇ, ਮੈਂ ਨਹੀਂ ਪੀਂਦੀ ਮੈਨੂੰ ਲੱਗਦਾ। ਚਲੋ ਬਈ, ਤੇ ਆਪਾਂ ਜਿੱਤ ਚੁੱਕੇ ਆ, ਠੀਕ ਆ। ਤਾਂ ਜਿੱਤ ਦੀ ਖੁਸ਼ੀ ਦੇ ਵਿੱਚ ਪਾਰਟੀ ਤਾਂ ਬਣਦੀ ਆ, ਤੇ ਆਪਾਂ ਕੁਝ ਖਾਣਾਗਾ ਅੱਜ। ਨਵਾਂ ਸੂਟ ਪਾਇਆ, ਹੱਕ ਵੀ ਬਣਦਾ ਕੁਝ ਖਾਣ ਪੀਣ ਦਾ। ਯਾਰ, ਵੀਡੀਓਜ਼ ਮੈਂ ਆਊਟਲੈਟ ਵੀ ਬਣਾ ਸਕਦੀ ਆ ਹੈ। ਉਹ ਤਾਂ ਮੈਂ ਇੱਥੇ ਵੀ ਬਣਾਈਆਂ ਸੀ ਰਿੱਕੀ, ਪੂਰੀਆਂ ਸੋਹਣੀਆਂ ਬਣੀਆਂ ਸੀ ਉਹ ਤਾਂ। ਦਿਖਾਵਾਂ ਤੁਹਾਨੂੰ? ਦਿਖਾ ਦਿੰਦੀ ਹਾਂ। ਤੇ ਹਾਂਜੀ ਬਈ ਗਾਈਜ਼, ਤੇ ਆਪਾਂ ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੁੜੇ ਰਹੋ ਆਪਣੇ YouTube channel ਨਾਲ Sibia Couple, ਠੀਕ ਹੈ। ਨੈਕਸਟ ਗੇਮ ਲੈ ਕੇ ਆ ਰਹੇ ਹਾਂ ਜਲਦੀ। Bye bye guys.